ਚਾਹੁੰਦੇ ਹਾਂ ਵੀ ਸਾਡੇ ਪਿੰਡ ਦਾ ਸਾਰੇ ਕੰਮ ਠੀਕ ਹੋਣਾ ਚਾਹੀਦਾ। ਕੋਈ ਬੀਹੀ ਬਣਨੇ ਤੇ ਰਹਿੰਦੀ, ਉਹ ਵੀ ਬਣਨੀ ਚਾਹੀਦੀ ਆ। ਸਾਡੀ ਧਰਮਸ਼ਾਲਾ ਦਾ ਬਹੁਤ ਬੁਰਾ ਹਾਲ ਆ, ਉਹ ਵੀ ਸਮੱਸਿਆ ਸਾਡੀ ਪੂਰੀ ਹੋਣੀ ਚਾਹੀਦੀ ਆ।
ਕੀ ਹੋਇਆ ਹੈ ਧਰਮਸ਼ਾਲਾ ਨੂੰ?
ਪਲਾਸਟਰ ਸਾਰੇ ਉੱਪਰ ਤੇ ਛੱਤ ਟੁੱਟੀ ਹੋਈ ਆ, ਛੱਤ ਗਿਰਨੇ ਵਾਲੀ, ਜਾ ਕੇ ਦੇਖ ਲਓ ਚਾਹੇ।
ਹੁਣ ਐਮਐਲਏ ਸਾਹਿਬ ਨੂੰ ਦੱਸਿਆ ਤੁਸੀਂ?
ਹਾਂਜੀ।
ਦੱਸਤਾ?
ਦੱਸ ਉਹਨਾਂ ਨੂੰ ਜੀ, ਸਾਡੇ ਨਾਲ ਕੋਈ ਵੀ ਗੱਲ ਹੋਈ। ਅਸੀਂ ਤਾਂ ਹੁਣ ਗੱਲ ਕਰੀਏ ਵੀ ਇਹਨਾਂ ਨੂੰ ਸਾਨੂੰ ਦੱਸਣੇ ਦੀ ਸਮੱਸਿਆ ਪੂਰੀ ਹੋਣੀ ਚਾਹੀਦੀ ਆ।
ਜੇ ਦੱਸੋਗੇ ਤਾਂ ਹੀ ਪਤਾ ਲੱਗੂਗਾ ਨਾ।
ਹਾਂਜੀ, ਹੁਣ ਅਸੀਂ ਤਾਂ ਹੀ ਗੱਲ ਕਰੀਏ ਨਾ ਵੀ ਸਾਡੀ ਸਮੱਸਿਆ ਪੂਰੀ ਹੋਣੀ ਚਾਹੀਦੀ ਆ।
ਉੱਪਰ ਕਰ ਲਓ। ਕੀ ਨਾਮ ਹੈ ਜੀ ਤੁਹਾਡਾ?
ਗੁਰਮੁਖ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਸਾਡੇ ਪਿੰਡ ਕੈਂਪ ਲੱਗਿਆ ਜੀ।
ਹਾਂਜੀ।
ਸਾਰੇ ਕੰਮ ਇੱਥੇ ਬਿਜਲੀ, ਪਾਣੀ, ਵਾਟਰ ਸਪਲਾਈ ਦਾ, ਨਹਿਰ ਮਹਿਕਮੇ ਦਾ, ਸਾਰੇ ਹੋਰ ਨਰੇਗਾ ਦਾ ਕੰਮ ਸਾਰੇ ਕਰੇ ਆ ਜੀ, ਕੈਂਪ ਲੱਗਿਆ।
ਮਤਲਬ ਇੱਕੋ ਛੱਤ ਥੱਲੇ ਸਾਰੇ ਕੰਮ ਤੁਹਾਨੂੰ ਹੋ ਗਏ ਅੱਜ ਮਿਲੇ?
ਹਾਂ, ਹਾਂਜੀ ਹਾਂਜੀ ਹਾਂਜੀ।
ਕੋਈ ਪ੍ਰੋਬਲਮ ਕਿਸੇ ਤਰ੍ਹਾਂ ਦੀ?
ਕੋਈ ਪ੍ਰੋਬਲਮ ਨਹੀਂ।
ਕੋਈ ਪ੍ਰੋਬਲਮ
ਨਹੀਂ।
ਇੱਕ ਸਾਡੀ ਧਰਮਸ਼ਾਲਾ ਦੀ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ ਪ੍ਰੋਗਰਾਮ ਉਲੀਕੇ ਨੇ ਸਰਕਾਰ ਤੁਹਾਡੇ ਦੁਆਰ। ਇਹਦੇ 'ਚ ਅਸੀਂ ਪਹਿਲਾਂ ਤਾਂ ਹਰ ਪਿੰਡ ਦੇ ਵਿੱਚ ਲਾਇਆ ਸੀਗਾ। ਪਿਛਲੇ ਸਾਲ ਪਿੰਡ ਪਿੰਡ ਅਸੀਂ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਲਾਇਆ। ਉਹਦੇ 'ਚ ਪਿੰਡਾਂ ਦੇ ਵਿੱਚ ਸਾਡੇ ਆਫੀਸਰ ਸਾਹਿਬਾਨ, ਜਿਵੇਂ ਇੱਥੇ ਡੀਸੀ ਸਾਹਿਬ ਵੀ ਆਏ ਸੀਗੇ, ਐਸਡੀਐਮ ਸਾਹਿਬ, ਬੀਡੀਪੀਓ ਸਾਹਿਬ, ਨਾਇਬ ਤਹਿਸੀਲਦਾਰ ਜੀ, ਤਹਿਸੀਲਦਾਰ ਸਾਹਿਬ, ਸਾਰੇ ਆਫੀਸਰ ਸਾਹਿਬਾਨ ਅਤੇ ਵੱਖ-ਵੱਖ ਵਿਭਾਗਾਂ ਤੋਂ ਆਫੀਸਰ ਆਉਂਦੇ ਨੇ। ਉਹ ਆ ਕੇ ਮੌਕੇ 'ਤੇ ਜਿਹੜੀਆਂ ਪ੍ਰੋਬਲਮਸ ਇਹਨਾਂ ਦਾ ਨਿਪਟਾਰਾ ਕਰਦੇ ਨੇ ਅਤੇ ਜਿਹੜੀਆਂ ਅੱਗੇ ਕਰਨ ਵਾਲੀਆਂ ਨੇ ਉਹਦੇ ਲਈ ਅਸੀਂ ਲਿਖ ਕੇ ਲੈ ਜਾਂਦੇ ਹਾਂ ਅਤੇ ਉਹਦੇ ਲਈ ਅਸੀਂ ਕੰਮ ਕਰਦੇ ਹਾਂ। ਆਪ ਲੋਕਾਂ ਨੂੰ ਖੱਜਲ ਖੁਆਰੀ ਤੋਂ ਬਚਣ ਲਈ ਦਫ਼ਤਰਾਂ ਦੇ ਵਿੱਚ ਜਾਣ ਤੋਂ ਕਈ ਵਾਰੀ ਟਾਈਮ ਨਹੀਂ ਹੁੰਦਾ, ਉਹਦੇ ਲਈ ਅਸੀਂ ਆਪ ਪਿੰਡਾਂ ਦੇ ਵਿੱਚ ਆਉਂਦੇ ਹਾਂ। ਸੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਕਿ ਸਰਕਾਰ ਜਿਹੜੀ ਆ ਉਹ ਸੱਥਾਂ ਤੋਂ ਚੱਲੂਗੀ, ਪਿੰਡਾਂ ਤੋਂ ਚੱਲੂਗੀ। ਸੋ ਤੁਸੀਂ ਉਹਦੀ ਇੱਕ ਉਦਾਹਰਨ ਆ ਬਹੁਤ ਵਧੀਆ, ਕਿਉਂਕਿ ਅਸੀਂ ਪਿੰਡਾਂ ਤੋਂ ਸਰਕਾਰ ਚਲਾ ਰਹੇ ਹਾਂ। ਲੋਕਾਂ ਦੀਆਂ ਗੱਲਾਂ ਜਿਹੜੀਆਂ ਨੇ ਇੱਥੋਂ, ਪ੍ਰੋਬਲਮਾਂ ਜਿਹੜੀਆਂ ਇੱਥੋਂ ਸੁਣ ਕੇ ਲੈ ਕੇ ਜਾਂਦੇ ਹਾਂ ਅਤੇ ਉਹਦਾ ਹੱਲ ਕਰਦੇ ਹੈਗੇ। ਬਿਲਕੁਲ ਜੀ, ਦੇਖੋ ਕਈ ਗੱਲਾਂ ਹੁਣ ਜਿਵੇਂ ਮੰਨ ਲਓ ਇਹਨਾਂ ਨੇ ਪਹਿਲਾਂ ਵੀ ਮੈਂ ਉਰੇ ਆਇਆ ਸੀ ਸਰਕਾਰ ਤੁਹਾਡੇ ਦੁਆਰ 'ਚ, ਉੱਦਾਂ ਵੀ ਆਉਂਦੇ ਪਿੰਡ ਤਕਰੀਬਨ ਆਪਾਂ ਆਉਂਦੇ ਹਾਂ। ਅੱਜ ਤੱਕ ਇਹ ਗੱਲ ਨਹੀਂ ਕੀਤੀ ਸੀਗੀ, ਅੱਜ ਗੱਲ ਕੀਤੀ ਹੈ। ਅਤੇ ਜਿਹੜੀ ਅਸੀਂ ਇਹਨਾਂ ਨੂੰ ਕਿਹਾ ਵੀ 8-10 ਦਿਨ ਦੇ ਵਿੱਚ ਤੁਹਾਡਾ ਰਸਤੇ ਦਾ ਕੰਮ ਜਿਹੜਾ ਉਹ ਸ਼ਮਸ਼ਾਨ ਘਾਟ ਨੂੰ ਜਿਹੜਾ ਜਾਂਦਾ ਹੈਗਾ ਉਹਦਾ ਸ਼ੁਰੂ ਕਰਵਾ ਦਾਂਗੇ।
ਅੱਜ ਜੋ ਸੀਐਮ ਸਾਹਿਬ ਦੇ ਹੁਕਮ ਹੋਏ ਨੇ, ਉਸ ਮੁਤਾਬਕ ਅਸੀਂ ਹਰੇਕ ਸਬ ਡਿਵੀਜ਼ਨ 'ਚ ਵਿਜ਼ਿਟ ਕਰਦੇ ਹਾਂ ਤੇ ਹਰ ਹਫਤੇ ਦੋ ਕੈਂਪ ਲਗਾਏ ਜਾਂਦੇ ਨੇ ਸਰਕਾਰ ਤੁਹਾਡੇ ਦੁਆਰ ਸਕੀਮ ਦੇ ਅਧੀਨ। ਸੋ ਅੱਜ ਮਨੇਲਾ ਪਿੰਡ 'ਚ ਕੈਂਪ ਲਗਾਇਆ ਗਿਆ, ਜਿਹਦੇ 'ਚ ਕਿ ਸਾਰੇ ਹੀ ਸਰਕਾਰੀ ਮਹਿਕਮੇ, ਫੂਡ ਸਪਲਾਈ ਸੇਵਾ ਕੇਂਦਰ, ਬਿਜਲੀ ਬੋਰਡ, ਪਟਵਾਰੀ ਤੇ ਹੋਰ ਵੀ ਵੱਖ-ਵੱਖ ਮਹਿਕਮੇ ਇੱਥੇ ਆਏ ਨੇ। ਜੋ ਵੀ ਲੋਕਾਂ ਦੀਆਂ ਗ੍ਰੀਵੈਂਸਸ ਹੈਗੀਆਂ ਨੇ, ਉਹ ਮੌਕੇ ਤੇ ਸੁਣ ਕੇ ਜਿਨ੍ਹਾਂ ਦਾ ਹੱਲ ਇੱਥੇ ਹੋ ਸਕਦਾ ਉਹ ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹ ਨਾਲ ਦੀ ਨਾਲ ਉਹਨਾਂ ਦਾ ਕੰਮ ਹੋ ਜਾਏ। ਜਿਹੜੇ ਕੰਮ ਸਾਡੇ ਲੈਵਲ ਤੇ ਨਹੀਂ ਨੇ, ਜਿਹੜੇ ਕਿ ਸਰਕਾਰ ਪੱਧਰ ਤੇ ਭੇਜਣ ਵਾਲੇ ਨੇ, ਉਹਨਾਂ ਦੀਆਂ ਦਰਖਾਸਤਾਂ ਲੈ ਕੇ ਅਸੀਂ ਸੀਐਮ ਵਿੰਡੋ ਤੇ ਭੇਜਾਂਗੇ। ਹਾਂਜੀ, ਸਾਡਾ ਜਿਹੜਾ ਡੋਰ ਸਟੈਪ ਡਿਲੀਵਰੀ ਹੈਗੀ ਹੈ ਸੇਵਾ ਕੇਂਦਰ 'ਚ, ਉਹ 1076 ਨੰਬਰ ਹੈਗਾ ਟੈਲੀਫੋਨ ਨੰਬਰ, ਉਹਦੇ ਤੇ ਕਾਲਸ ਆਉਂਦੀਆਂ ਨੇ। ਸੋ ਵੱਖ-ਵੱਖ ਸੇਵਾਵਾਂ ਲੋਕ ਉਹਦੇ 'ਚ ਵੀ ਹਾਸਲ ਕਰ ਸਕਦੇ ਨੇ ਤੇ ਨਾਲ ਹੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਕਾਫੀ ਦਰਖਾਸਤਾਂ ਆ ਰਹੀਆਂ ਨੇ ਤੇ ਲੋਕਾਂ ਨੂੰ ਸੁਵਿਧਾ ਉਪਲਬਧ ਹੋ ਰਹੀ ਹੈ। ਹੁਣ ਪਿਛਲੇ ਹਫਤੇ ਵੀ ਚੀਫ ਸੈਕਟਰੀ ਸਾਹਿਬ ਵੱਲੋਂ ਇਸ ਚੀਜ਼ ਦਾ ਰਿਵਿਊ ਕੀਤਾ ਗਿਆ। ਵਾਟਰ ਸਪਲਾਈ ਮਹਿਕਮੇ ਨੂੰ ਅਸੀਂ ਸਖਤ ਹਦਾਇਤਾਂ ਕੀਤੀਆਂ ਨੇ ਕਿ ਲੀਕੇਜ ਵੀ ਚੈੱਕ ਕੀਤੀ ਜਾਏ ਤੇ ਜਿੱਥੇ ਕਿਤੇ ਕੋਈ ਕੰਪਲੇਂਟ ਆਂਦੀ ਹੈ, ਉਹਨੂੰ ਰਿਜ਼ੋਲਵ ਕੀਤਾ ਜਾਏ। ਬਟ ਫੇਰ ਵੀ ਜੇ ਕਿਸੇ ਨੂੰ ਲੱਗਦਾ ਹੈ ਕਿ ਉਹਨਾਂ ਦੀ ਕੋਈ ਪ੍ਰੋਬਲਮ ਹੈਗੀ ਹੈ ਤੇ ਉਹ ਮੇਰੇ ਤੱਕ ਸਿੱਧੀ ਪਹੁੰਚ ਕਰ ਸਕਦੇ ਨੇ, ਐਸਡੀਐਮ ਸਾਹਿਬ ਨੂੰ ਮਿਲ ਸਕਦੇ ਆ।